ਦਰ ਤੇਰੇ ਤੇ ਰੌਣਕ ਲੱਗੀਆਂ, ਢੋਲ ਨਗਾਰੇ ਟੱਲੀਆਂ ਵੱਜੀਆਂ। ਦਰ ਤੇਰੇ ਤੇ ਰੌਣਕ ਲੱਗੀਆਂ, ਢੋਲ ਨਗਾਰੇ ਟੱਲੀਆਂ ਵੱਜੀਆਂ, ਢੋਲ ਨਗਾਰੇ ਟੱਲੀਆਂ ਵੱਜੀਆਂ, ਸਜਿਆ ਤੇਰਾ ਦਰਬਾਰ ਜੋਗੀਆ, ਆਈ ਲਵ you. ਮੇਰੇ ਸਿੰਘੀਆਂ ਵਾਲੀ ਸਰਕਾਰ ਬਾਬਾ ਜੀ, ਆਈ ਲਵ you. ਮੇਰੇ ਸਿੰਘੀਆਂ ਵਾਲੀ ਸਰਕਾਰ, ਤੇਰੇ ਨਾਲ ਆਈ ਲਵ you.
ਜੈਕਾਰਾ ਪੌਣਾਹਾਰੀ ਬਾਬਾ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਭਗਤ ਸੋਮਨਾਥ ਮੁਸਾਫਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਬੜੀ ਖੁਸ਼ੀ ਵਾਲੀ ਗੱਲ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਗਤ ਸੋਮਨਾਥ ਜੀ ਦਾ ਸਾਲਾਨਾ ਮੇਲਾ ਵੀਹ ਤਰੀਕ ਨੂੰ ਪਿੰਡ ਵਰਿਆਣਾ ਵਿਖੇ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ ਔਰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਮੇਲੇ ਵਿੱਚ ਪਹੁੰਚੋ। ਦਿਨ ਵੇਲੇ ਪਰਿਵਾਰ ਵੱਲੋਂ ਝੰਡੇ ਦੀਆਂ ਰਸਮਾਂ ਤੇ ਦੁਪਹਿਰ ਦਾ ਲੰਗਰ ਪ੍ਰਸ਼ਾਦਾ ਔਰ ਸ਼ਾਮ ਨੂੰ ਸ਼੍ਰੀ ਭਗਤ ਅਰੁਣ ਰਾਏ ਜੀ ਦੇ ਵੱਲੋਂ ਔਰ ਅਨੀਤਾ ਰਾਏ ਜੀ ਦੇ ਵੱਲੋਂ ਬਾਬਾ ਜੀ ਦਾ ਅਟੁੱਟ ਲੰਗਰ ਭੰਡਾਰਾ ਔਰ ਬਾਬਾ ਜੀ ਦਾ ਕੀਰਤਨ, ਜਿਸ ਦੇ ਵਿੱਚ ਬੀਬੀ ਪ੍ਰਕਾਸ਼ ਕੌਰ ਦੁੱਗਲ ਜੀ, ਮੇਰੇ ਵੀਰ ਹੁਸ਼ਿਆਰਪੁਰ ਵਾਲੇ ਸੋਨੂ ਸੈਣੀ ਜੀ ਔਰ ਮੈਂ ਤੁਹਾਡਾ ਆਪਣਾ ਕ੍ਰਿਸ਼ਨ ਦੀਵਾਨਾ ਬਾਬਾ ਜੀ ਦੇ ਨਾਮ ਲੇਵਾ ਹਾਜ਼ਰੀਆਂ ਲਗਵਾ ਰਹੇ ਨੇ। ਔਰ ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਹੁੰਮ ਹੁਮਾ ਕੇ ਪਹੁੰਚਣਾ। ਜੈਕਾਰਾ ਪੌਣਾਹਾਰੀ ਦਾ, ਬੋਲ ਸੱਚੇ ਦਰਬਾਰ ਕੀ ਜੈ।